ਤੁਸੀਂ ਕਿੱਥੇ ਗਏ ਹੋਏ ਸੀਗੇ, ਕਦੋਂ ਚੋਰੀ ਹੋਈ ਹੈ? ਤੁਹਾਨੂੰ ਪ੍ਰਸ਼ਾਸਨ ਨੂੰ ਤੁਸੀਂ ਜਾਣਕਾਰੀ ਦੇ ਤੇ ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਮੋਗੇ ਗਈ ਹੋਈ ਸੀ ਆਪਣੇ ਪੇਕੇ ਵੀਰਵਾਰ ਨੂੰ ਅਤੇ ਅਸੀਂ ਆ ਹੀ ਜਾਣਾ ਸੀ, ਉੱਥੋਂ ਅਚਾਨਕ ਤਬੀਅਤ ਖਰਾਬ ਹੋਣ ਕਰਕੇ ਨਹੀਂ ਆ ਹੋਇਆ।
ਜੀ। ਜੀ। ਜੀ।
ਅਸੀਂ ਹੁਣ ਗਿਆਰਾਂ ਵਜੇ ਆਪਣੇ ਘਰ ਆਏ ਹਾਂ ਤਾਂ ਸਾਡੇ ਤਾਲੇ ਟੁੱਟੇ ਹੋਏ ਸੀ, ਮੇਰੀ ਸਾਰੀ ਅਲਮਾਰੀ ਖਿਲਰੀ ਪਈ ਹੈ।
ਜੀ। ਠੀਕ ਹੈ ਜੀ।
ਮੇਰਾ ਸਾਰਾ ਕੁਝ ਲੈ ਗਏ ਲੁੱਟ ਕੇ, ਕੁਛ ਵੀ ਨਹੀਂ ਛੱਡਿਆ।
ਕੀ ਕੀ ਲਗਾਇਆ ਪਤਾ ਦੇਖਿਆ ਤੁਸੀਂ, ਚੈੱਕ ਕੀਤਾ?
ਮੈਂ ਹਜੇ ਕੋਈ ਇਸ ਚੀਜ਼ ਨੂੰ ਹੱਥ ਨਹੀਂ ਲਾਇਆ, ਸਾਰਾ ਸਮਾਨ ਹੀ ਮੇਰਾ ਬਾਹਰ ਪਿਆ ਖਿਲਰਿਆ।
ਹਾਂਜੀ, ਕਿੰਨਾ ਗੋਲਡ ਸੀ, ਕੈਸ਼ ਵੀ ਸੀਗਾ?
ਕੈਸ਼ ਤਾਂ ਦਸ ਕੁ ਹਜ਼ਾਰ ਰੁਪਈਆ ਸੀ ਕੈਸ਼ ਤਾਂ, ਗੋਲਡ ਸੀਗਾ ਹੋਣਾ ਕੋਈ ਵੀਹ ਬਾਈ ਤੋਲੇ ਸੋਨਾ।
Gold ਕਿੰਨਾ ਸੀਗਾ? ਵੀਹ ਬਾਈ ਤੋਲੇ ਹੋਏ। ਕੀ ਪ੍ਰਸ਼ਾਸਨ ਆ ਗਿਆ?
ਆਏ ਆ, ਹਾਂਜੀ।
ਕਿਸੇ ਤੇ ਸ਼ੱਕ ਤੁਹਾਨੂੰ, ਕੌਣ ਬੰਦਾ ਹੋ ਸਕਦਾ?
ਸ਼ੱਕ ਹੈਗੇ ਆ ਜੀ, ਗਲੀ ਮੁਹੱਲੇ ਦੇ ਹੀ ਆ ਸਾਡੇ ਚੋਰ।
ਓਕੇ ਓਕੇ ਕੀ ਕਾਰਵਾਈ ਕਰਾਉਂਗੇ ਉਹਨਾਂ ਤੇ?
ਮੈਨੂੰ ਉਹਨਾਂ 'ਤੇ ਸ਼ੱਕ ਆ, ਉਹੀ ਇਹੋ ਜਿਹਾ ਕੰਮ ਕਰ ਸਕਦੇ। ਹਾਂਜੀ, ਮੈਂ ਉਹਨਾਂ 'ਤੇ ਕਾਰਵਾਈ ਕਰੂੰਗੀ।
ਓਕੇ ਓਕੇ ਤੇ ਜਿਹੜੇ ਲੋਕ ਲੂਕ ਖੋਲੇ ਆ, ਉਹ ਚਾਬੀਆਂ ਕਿੱਥੋਂ ਉਹਨਾਂ ਨੇ ਲਈਆਂ?
ਚਾਬੀਆਂ ਜਾਣਕਾਰ ਨੂੰ ਕੋਈ ਪਤਾ ਸੀ, ਬਾਹਰੋਂ ਲੋਕ ਤੋੜਿਆ ਉਹਨਾਂ ਨੇ।
ਹਾਂ।
ਆਹ ਕਮਰੇ ਦੀਆਂ ਮੇਰੇ ਦੀਆਂ ਚਾਬੀਆਂ ਉੱਧਰੋਂ ਲੱਭੀਆਂ ਮੇਰੇ ਦੂਜੇ ਕਮਰੇ ਚੋਂ।
ਠੀਕ ਹੈ।
ਲਾਈਟਾਂ ਉਹੀ ਜਗਾਈਆਂ ਜਿਹੜੀਆਂ ਉਹਨਾਂ ਨੂੰ ਪਤਾ ਸੀ।
ਹੂੰ ਹੂੰ ਹੂੰ।
ਫਾਲਤੂ ਲਾਈਟਾਂ ਨਹੀਂ ਜਗਾਈਆਂ, ਅਲਮਾਰੀ ਤੋੜੀ ਬਸ ਮੇਰੀ। ਅਲਮਾਰੀ ਤੋੜ ਕੇ ਸਾਰੀ ਅਲਮਾਰੀ ਭੰਨ ਕੇ ਸਮਾਨ ਕੱਢ ਲਿਆ, ਹੋਰ ਨਹੀਂ ਕੁਝ ਵੀ ਛੇੜਿਆ।
ਕੀ ਮੰਗ ਕਰਦੇ ਹੋ?
ਮੈਂ ਚਾਹੁੰਦੀ ਹਾਂ ਮੇਰੀ ਹੈਲਪ ਕੀਤੀ ਜਾਵੇ,
ਇਨਸਾਫ ਦਿੱਤਾ ਜੀ।
ਮੈਨੂੰ ਇਨਸਾਫ ਦਿੱਤਾ ਜਾਵੇ, ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਹੂੰ।
ਸਮਾਨ ਵਾਪਸ ਕੀਤਾ ਜਾਵੇ ਸਾਰਾ।
ਮੰਦਿਰ ਦੇ ਬੈਕ ਸਾਈਡ ਤੇ ਇੱਕ ਚੋਰੀ ਹੋਈ ਆ, ਕੀ ਲੱਗਦਾ ਤੁਸੀਂ ਮੌਕੇ ਤੇ ਆਏ ਆ?
ਮੌਕੇ 'ਤੇ ਜਾ ਕੇ ਮੈਂ ਦੇਖਿਆ ਸਮਾਨ ਜਿਹੜਾ ਇਹਨਾਂ ਦਾ ਖਿਲਰਿਆ ਪਿਆ ਸੀ। ਇਹ ਕਰੀਬ ਪਰਸੋਂ ਤੋਂ ਆਪਣੇ ਅ, ਪੇਕੇ ਪਰਿਵਾਰ ਗਏ ਸੀ ਅਤੇ ਮੈਨੂੰ ਕੋਈ ਕਹਿੰਦੇ ਦੱਸ ਦਿੰਦੇ ਆ ਵੀ ਅੰਦਾਜ਼ਨ ਵੀ ਕੀ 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 ਚੋਰੀ ਹੋਇਆ ਇਹਨਾਂ ਦਾ।
ਹਾਂਜੀ। ਹਾਂਜੀ, ਕੀ ਦਰਖਾਸਤ ਦੇ ਦਿੱਤੀ ਇਹਨਾਂ ਨੇ?
ਹਾਂ, ਦਰਖਾਸਤ ਕਹਿੰਦੇ ਤੁਹਾਨੂੰ ਦੇ ਦਿੰਦੇ ਹਾਂ।
ਕੀ ਇੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ, ਚੈੱਕ ਕਰ ਰਹੇ?
ਸੀ ਸੀ ਟੀ ਵੀ ਕੈਮਰੇ ਵੀ ਚੈੱਕ ਕਰਾਂਗੇ, ਦੇਖ ਲਾਂਗੇ ਕੀ ਹਿਸਾਬ ਕਿਤਾਬ।